ਸਤਿਨਾਮ ਵਾਹਿਗੁਰੂ ਸਾਹਿਬ ਜੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲ ਪਹਿਲਾ। ਧਾਤ ਮਿਲੈ ਫੁਨ ਧਾਤ ਕਉ, ਸਿਫਤੀ ਸਿਫਤ ਸਮਾਇ। ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਉ। ਧਾਤ ਮਿਲੈ ਫੁਨ ਧਾਤ ਕਉ, ਸਿਫਤੀ ਸਿਫਤ ਸਮਾਇ। ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਉ। ਸੱਚ ਮਿਲੈ ਸੰਤੋਖੀਆ, ਹਰ ਜਪ ਏਕੈ ਭਾਇ।
ਭਾਈ ਰੇ, ਸੰਤ ਜਨਾ ਕੀ ਰੇਣਾ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਧੇਣਾ। ਭਾਈ ਰੇ, ਸੰਤ ਜਨਾ ਕੀ ਰੇਣਾ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਦੇਣਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਨ ਦੁਨੀਆ ਦੇ ਮਾਲਕ ਦਸ ਪਾਤਸ਼ਾਹੀਆਂ ਜੀ ਕੇ ਆਤਮਿਕ ਜੋਤ ਸਭ ਰੂਪ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਹਲਤ ਪਲਤ ਦੇ ਰਾਖੇ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰਾਂ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ, ਤਿੰਨਾਂ ਜੀਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਰੋਜ਼ਾਨਾ ਗੁਰੂ ਸਾਹਿਬ ਜੀ ਇਲਾਹੀ ਗੁਰਬਾਣੀ ਦੀ ਵਿਆਖਿਆ ਦੀ ਸੇਵਾ ਕਰਵਾ ਰਹੇ ਹਨ। ਚੱਲ ਰਹੀ ਅੰਮ੍ਰਿਤ ਗੁਰਬਾਣੀ ਦੀ ਵਿਆਖਿਆ ਦੇ ਅਧੀਨ ਅੱਜ ਆਪਾਂ ਵਿਚਾਰ ਅਧੀਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਜਿਸ ਦੇ ਅੰਦਰ ਸਤਿਗੁਰੂ ਜੀ ਨੇ ਸਾਨੂੰ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਹੇ ਪਿਆਰਿਆ, ਜੇਕਰ ਤੇਰੇ ਮਨ ਦੇ ਵਿੱਚ ਇਹ ਇੱਛਾ ਹੈ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਤੇਰੇ ਮਨ ਦੇ ਵਿੱਚ ਇਹ ਇੱਛਾ ਹੈ ਕਿ ਮਨ ਦਰਸ਼ਨ ਕੀ ਪਿਆਸ ਹੈ, ਕਹਿੰਦੇ ਜੇਕਰ ਤੇਰਾ ਇਹ ਮਨ ਇਹ ਚਾਹੁੰਦਾ ਨਾ ਕਿ ਮੈਂ ਸਤਿਗੁਰੂ ਜੀ ਦੇ ਨਾਲ ਜੁੜ ਜਾਵਾਂ, ਅਕਾਲ ਪੁਰਖ ਦੇ ਨਾਲ ਜੁੜ ਜਾਵਾਂ, ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਕੀ ਕਰ ਭਾਈ ਰੇ, ਸੰਤ ਜਨਾਂ ਕੀ ਰੇਣ। ਕਹਿੰਦੇ ਸਭ ਤੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਨਿਮਰਤਾ ਧਾਰਨ ਕਰਕੇ ਅਤਿ ਨਿਮਾਣਾ ਬਣ ਕੇ ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਜੁੜ ਜਾ ਜਿਹੜੇ ਉਹਦੇ ਨਾਲ ਜੁੜੇ ਹੋਏ ਹਨ। ਸੰਤ ਸਭਾ ਗੁਰ ਪਾਈਐ। ਕਹਿੰਦੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਰੱਬ ਦੇ ਪਿਆਰਿਆਂ ਦੀ ਸਭਾ ਦੇ ਵਿੱਚ ਉਹਨਾਂ ਦੀ ਸੰਗਤ ਕੀਤਿਆਂ ਤੈਨੂੰ ਸਤਿਗੁਰੂ ਜੀ ਦੀ ਪ੍ਰਾਪਤੀ ਹੋ ਜਾਵੇਗੀ। ਪਾਤਸ਼ਾਹ ਜੀ ਕਹਿੰਦੇ ਹਨ ਕਿ ਸੰਗਤ ਦਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵ, ਸੰਗਤ ਦਾ ਅਸਰ ਜ਼ਿੰਦਗੀ ਦੇ ਵਿੱਚ ਮਨੁੱਖ ਦੇ ਜ਼ਰੂਰ ਪੈਂਦਾ ਹੈ। ਜਿਵੇਂ ਕੋਈ ਇਨਸਾਨ ਭੈੜੇ ਮਨੁੱਖਾਂ ਦੀ ਸੰਗਤ ਕਰਨ ਲੱਗ ਜਾਵੇ, ਉਹਨਾਂ ਦੀ ਸੰਗਤ ਕਰੇ ਜੋ ਹਰ ਰੋਜ਼ ਸ਼ਾਮ ਨੂੰ ਠੇਕੇ ਤੇ ਜਾਂਦੇ ਹਨ, ਉਹਨਾਂ ਦੀ ਸੰਗਤ ਕਰੇ ਜੋ ਹਰ ਰੋਜ਼ ਨਸ਼ੇ ਕਰਦੇ ਨੇ, ਬੇਵਿਚਾਰ ਆਦਿਕ ਅਪਰਾਧੀ ਗੁਨਹਗਾਰ ਲੋਕਾਂ ਦੀ ਮਨੁੱਖ ਸੰਗਤ ਕਰਨ ਲੱਗ ਜਾਵੇ, ਕੁਦਰਤੀ ਤੌਰ ਤੇ ਉਹਨਾਂ ਦੀ ਕੀਤੀ ਹੋਈ ਸੰਗਤ ਦਾ ਜਿਹੜਾ ਅਸਰ ਹੈ ਉਹ ਹੌਲੀ ਹੌਲੀ ਜ਼ਿੰਦਗੀ ਦੇ ਵਿੱਚ ਫਿਰ ਆਉਣਾ ਸ਼ੁਰੂ ਹੋ ਜਾਂਦਾ ਹੈ। ਹੁਣ ਇਸ ਤੋਂ ਉਲਟ ਜੇਕਰ ਬੰਦਾ ਖੇਡ ਵਾਲਿਆਂ ਦੀ ਸੰਗਤ ਕਰਨ ਲੱਗ ਜਾਵੇ, ਜੋ ਖੇਡਦੇ ਹਨ ਖਿਡਾਰੀ ਲੋਕ, ਉਹਨਾਂ ਦੀ ਸੰਗਤ ਕਰ ਕਰਕੇ ਮਨ ਦੇ ਵਿੱਚ ਫਿਰ ਉੱਦਾਂ ਦੇ ਵਿਚਾਰ ਬਣਦੇ ਹਨ। ਸੇਵਾ ਕਰਨ ਵਾਲਿਆਂ ਦੀ ਸੰਗਤ ਕਰਨ ਲੱਗ ਜਾਵੇ, ਮਨ ਦੇ ਵਿੱਚ ਚਾਅ ਬਣ ਜਾਂਦਾ ਕਿ ਇਹ ਜਿਵੇਂ ਸੇਵਾ ਕਰਦਾ ਮੈਂ ਵੀ ਕਰਾਂ। ਕਿਸੇ ਰੱਬੀ ਰੂਹ ਬਾਣੀ ਪੜ੍ਹਨ ਵਾਲੇ ਦੀ ਸੰਗਤ ਮਿਲ ਜਾਵੇ, ਜਿਹੜਾ ਆਪ ਜੁੜਿਆ ਹੋਇਆ ਨਿਰੰਕਾਰ ਦੇ ਨਾਲ, ਤੇ ਐ ਮਨੁੱਖ ਉਹ ਤੈਨੂੰ ਵੀ ਜੋੜ ਦੇਵੇਗਾ। ਤਾਂ ਹੀ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਰੇ। ਗੁਰਮੁਖੋ ਦੇਖੋ, ਸਤਿਗੁਰੂ ਜੀ ਅੰਮ੍ਰਿਤ ਬਾਣੀ ਦੇ ਵਿੱਚ ਸ਼ਬਦ ਉਚਾਰਨ ਕਰਦੇ ਹਨ। ਕਿਤੇ ਉਹਨਾਂ ਨੇ ਮਨ ਦੀ ਗੱਲ ਕੀਤੀ ਮਨ ਰੇ, ਕਿਤੇ ਗੱਲ ਕੀਤੀ ਬਾਬਾ, ਕਿਤੇ ਗੱਲ ਕਰਦੇ ਹਨ ਭਾਈ ਰੇ। ਗੁਰਮੁਖੋ, ਐਸੇ ਸਤਿਗੁਰੂ ਜੀ ਦੇ ਨਾਲੋਂ ਦੁਨੀਆ ਤੇ ਹੋਰ ਕਿਹੜਾ ਚੰਗਾ ਰਹਿਬਰ ਹੋਵੇਗਾ, ਜਿਹੜਾ ਰਹਿਬਰ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ ਕਿਤੇ ਉਹ ਬਾਬਾ ਕਹਿ ਕੇ ਪੁਕਾਰਦਾ ਹੋਵੇ, ਕਿਤੇ ਆਪਣੇ ਸਿੱਖਾਂ ਨੂੰ ਸਮਝਾਉਣ ਦੀ ਖਾਤਰ ਭਾਈ ਭਰਾ ਕਹਿੰਦਾ ਹੋਵੇ। ਦੁਨੀਆ ਤੇ ਐਸਾ ਹੋਰ ਕੋਈ ਵੀ ਰਹਿਬਰ ਸਾਨੂੰ ਇਤਿਹਾਸ ਵਿੱਚ ਨਜ਼ਰ ਨਹੀਂ ਆਇਆ ਤੇ ਨਾ ਆਵੇਗਾ। ਸੋ ਗੁਰੂ ਸਾਹਿਬ ਜੀ ਕਹਿੰਦੇ ਭਾਈ ਰੇ, ਕਹਿੰਦੇ ਭਾਈ ਤੂੰ ਵੀ ਮੇਰਾ ਭਰਾ ਹੈ, ਆ ਮੇਰੇ ਕੋਲ ਬੈਠ, ਮੈਂ ਤੈਨੂੰ ਸਮਝਾਵਾਂ ਕਿ ਸੰਤ ਜਨਾਂ ਕੀ ਰੇਣ, ਇਹ ਰੱਬ ਦੇ ਪਿਆਰਿਆਂ ਦੀ ਉਹਨਾਂ ਦੀ ਰੇਣ ਬਣ ਜਾ, ਉਹਨਾਂ ਦੀ ਚਰਨ ਧੂੜੀ ਬਣ ਜਾ। ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਦੁਆਰਾ ਸਾਨੂੰ ਵਿਚਾਰ ਬਖਸ਼ਿਸ਼ ਕੀਤੀ। ਆਓ ਮਨ ਚਿਤ ਬਿਰਤੀਆਂ ਇਕਾਗਰ ਕਰਕੇ ਆਪਾਂ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਸਾਂਝੀ ਕਰੀਏ ਕਿ ਜਦੋਂ ਮਨੁੱਖ ਫਿਰ ਸੰਤ ਜਨਾਂ ਦੀ ਰੇਣ ਬਣ ਜਾਂਦਾ ਤੇ ਸੰਤ ਸਭਾ ਦੇ ਵਿੱਚ ਬੈਠ ਕੇ ਗੁਰੂ ਨੂੰ ਪਾ ਲੈਂਦਾ, ਉਹਦੀ ਜ਼ਿੰਦਗੀ ਦੇ ਅੰਦਰ ਕਿਹੜੀ ਬਰਕਤ ਹੁੰਦੀ, ਉਹ ਕਿਹੜੀਆਂ ਬਖਸ਼ਿਸ਼ਾਂ ਦਾ ਪਾਤਰ ਬਣ ਜਾਂਦਾ। ਗੁਰੂ ਸਾਹਿਬ ਜੀ ਫਿਰ ਉਹ ਸਾਨੂੰ ਸਮਝਾ ਰਹੇ ਨੇ, ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਜੀ ਦਾ ਧਿਆਨ ਧਰੀਏ ਜੀ, ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲ ਪਹਿਲਾ। ਪਹਿਲੇ ਪਾਤਸ਼ਾਹ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅੰਮ੍ਰਿਤ ਬਾਣੀ ਦੇ ਦੁਆਰਾ ਇਹ ਪਾਵਨ ਸ਼ਬਦ ਦੀ ਬਖਸ਼ਿਸ਼ ਕਰਦੇ ਨੇ। ਸ੍ਰੀ ਰਾਗ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਮੁਬਾਰਕ ਅੰਗ ਅਠਾਰਾਂ ਦੇ ਉੱਪਰ ਅੰਕਿਤ ਹੈ ਇਹ ਪਾਵਨ ਸ਼ਬਦ। ਧਾਤ ਮਿਲੈ ਫੁਨ ਧਾਤ ਕੋ, ਸਿਫਤੀ ਸਿਫਤ ਸਮਾਏ। ਕਹਿੰਦੇ ਹੇ ਇਨਸਾਨ, ਸਭ ਤੋਂ ਪਹਿਲਾਂ ਤੈਨੂੰ ਇਹ ਅਕਲ ਦਿੱਤੀ ਹੈ ਕਿ ਤੂੰ ਸੰਤ ਜਨਾਂ ਦੀ ਰੇਣ ਬਣ ਜਾ, ਕਿ ਉਹਨਾਂ ਜੁੜਿਆਂ ਦੀ ਸੰਗਤ ਕਰਿਆ ਕਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਆਪ ਜੁੜੇ ਹੋਏ ਹਨ। ਉਹਨਾਂ ਦੀ ਸੰਗਤ ਕਰੇਗਾ, ਸੰਗਤ ਕਰਕੇ ਕੀ ਲਾਭ ਮਿਲੇਗਾ? ਸੰਗਤ ਦੇ ਵਿੱਚ ਉਹ ਫਿਰ ਆਪ ਜਪੇ, ਅਵਰ ਹੈ ਨਾਮ ਜਪਾਵੇ। ਉਹ ਮਹਾਂਪੁਰਸ਼, ਉਹ ਰੱਬ ਦੇ ਪਿਆਰੇ ਗੁਰਮੁਖ ਭਗਤ ਆਪ ਵੀ ਜਪਦੇ ਹਨ ਤੇ ਹੋਰਨਾਂ ਨੂੰ ਵੀ ਜਪਾਉਂਦੇ ਨੇ। ਜਦੋਂ ਪਰਮਾਤਮਾ ਦੇ ਗੁਣ ਉਹਨਾਂ ਦੀ ਸੰਗਤ ਵਿੱਚ ਬਹਿ ਕੇ ਗਾਵੇਂਗਾ ਤੇ ਗੁਰੂ ਸਾਹਿਬ ਜੀ ਕਹਿੰਦੇ ਇਉਂ ਫਿਰ ਤੂੰ ਮਾਲਕ ਦੇ ਚਰਨਾਂ ਦੇ ਵਿੱਚ ਐ ਇਨਸਾਨ ਹੇ ਭਾਈ ਲੀਨ ਹੋ ਜਾਵੇਂਗਾ, ਜਿਵੇਂ ਧਾਤ ਮਿਲੈ ਫੁਨ ਧਾਤ ਕਉ। ਕਹਿੰਦੇ ਜਿਸ ਪ੍ਰਕਾਰ ਦੇ ਨਾਲ ਸੋਨੇ ਦੇ ਗਹਿਣੇ ਬਣੇ ਹੁੰਦੇ ਹਨ, ਸੋਨੇ ਆਦਿਕ ਦੇ ਕਹਿੰਦੇ ਗਹਿਣੇ ਬਣੇ ਹੋਏ ਨੇ, ਤੇ ਉਹਨਾਂ ਗਹਿਣਿਆਂ ਨੂੰ ਜਦੋਂ ਢਾਲਿਆ ਜਾਂਦਾ, ਢਾਲ ਕੇ ਫਿਰ ਉਹ ਮੁੜ ਕੇ ਇੱਕੋ ਰੂਪ ਬਣ ਜਾਂਦੇ ਹਨ। ਇਸੇ ਪ੍ਰਕਾਰ ਦੇ ਨਾਲ ਜੋ ਗੁਰੂ ਸਾਹਿਬ ਜੀ ਨੇ ਗੱਲ ਕੀਤੀ ਹਨ ਕਿ ਭਾਉ ਖੱਲਾ ਅਗਨ ਤਪ ਤਾਉ ਭਾਂਡਾ, ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਗੁਰੂ ਸਾਹਿਬ ਜੀ ਕਹਿੰਦੇ ਜਦੋਂ ਫਿਰ ਤੂੰ ਉਹਨਾਂ ਮਹਾਂਪੁਰਸ਼ਾਂ ਦੀ ਸੰਗਤ ਕਰੇਂਗਾ ਤੇ ਸੰਗਤ ਕਰਕੇ ਹਜ਼ੂਰ ਕਹਿੰਦੇ ਫਿਰ ਇਉਂ ਲੀਨ ਹੋ ਜਾਵੇਂਗਾ, ਭਾਵ ਕਿ ਇੱਕਮਿਕ ਹੋ ਜਾਵੇਂਗਾ, ਵਾਹਿਗੁਰੂ ਜੀ ਦਾ ਹੀ ਸਰੂਪ ਤੂੰ ਬਣ ਜਾਵੇਂਗਾ। ਲਾਲ ਗੁਲਾਲ ਗਹਿਬਰਾ, ਸੱਚਾ ਰੰਗ ਚੜਾਓ। ਫਿਰ ਕਹਿੰਦੇ ਮਾਲਕ ਦੀ ਬੰਦਗੀ ਦੀ ਬਰਕਤ ਦੇ ਨਾਲ ਪੱਕਾ ਕਹਿੰਦੇ ਗੂੜਾ ਜਿਹੜਾ ਰੰਗ ਹੈ ਨਾ, ਕਿਰਪਾ ਦਾ ਰੰਗ, ਉਹ ਰੰਗ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਚੜ੍ਹ ਜਾਵੇਗਾ। ਤੇ ਜਦੋਂ ਉਹ ਰੰਗ ਚੜ੍ਹ ਗਿਆ, ਪਾਤਸ਼ਾਹ ਜੀ ਕਹਿੰਦੇ ਫਿਰ ਤੇਰਾ ਚਿਹਰਾ ਜਿਹੜਾ ਚਮਕ ਉੱਠੇਗਾ, ਭਾਵ ਤੇਰੀ ਆਤਮਾ ਲਿਸ਼ਕ ਪਵੇਗੀ, ਚਿਹਰਾ ਤੇਰਾ ਚਮਕ ਉੱਠੇਗਾ। ਤੇ ਐਸਾ ਕਹਿੰਦੇ ਫਿਰ ਨਾਮ ਦਾ ਰੰਗ ਚੜ੍ਹੇਗਾ ਜਿਹੜਾ ਰੰਗ ਕਦੇ ਬੰਦ ਬੰਦ ਕੱਟਿਆ ਵੀ ਨਹੀਂ ਉਤਰ ਸਕਦਾ। ਜਿਹੜਾ ਰੰਗ ਚਰਖੜੀਆਂ ਤੇ ਚਾੜ੍ਹ ਕੇ ਤਾਂ ਭਾਵੇਂ ਕੋਈ ਤੈਨੂੰ ਸ਼ਹੀਦ ਕਰ ਦੇਵੇਗਾ, ਖੋਪਰ ਤਾਂ ਭਾਵੇਂ ਕੋਈ ਤੇਰਾ ਲਾਹ ਸਕਦਾ, ਪਰ ਜਿਹੜਾ ਮਾਲਕ ਦੇ ਪਿਆਰ ਦੇ ਨਾਮ ਦਾ ਰੰਗ ਚੜ੍ਹ ਗਿਆ, ਉਸ ਰੰਗ ਨੂੰ ਦੁਨੀਆ ਦੀ ਹੋਰ ਕੋਈ ਤਾਕਤ ਜਿਹੜੀ ਹੈ ਨਾ ਉਹ ਫਿਰ ਮਿਟਾ ਨਹੀਂ ਸਕਦੀ। ਐਸਾ ਗੂੜਾ ਰੰਗ ਜਿਹੜਾ ਗੁਰੂ ਕੀ ਸੰਗਤ ਵਿੱਚ ਆ ਕੇ ਤੈਨੂੰ ਚੜ੍ਹ ਜਾਵੇਗਾ। ਸੱਚ ਮਿਲੈ ਸੰਤੋਖੀਆਂ, ਹਰ ਜਪ ਏਕੈ ਭਾਏ। ਪਰ ਗੁਰੂ ਸਾਹਿਬ ਜੀ ਇੱਥੇ ਇੱਕ ਗੱਲ ਕਰਦੇ ਨੇ, ਕਹਿੰਦੇ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਉਹੀ ਇੱਕ ਮਿੱਕ ਹੁੰਦੇ ਨੇ। ਕਹਿੰਦੇ ਨੇ ਕਿ ਉਹਨਾਂ ਦੇ ਜੀਵਨ ਦੇ ਵਿੱਚ ਹੀ ਨਾਮ ਦਾ ਰੰਗ ਚੜ੍ਹਦਾ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਸੰਤੋਖ ਵਸ ਜਾਂਦਾ ਹੈ, ਜਿਨ੍ਹਾਂ ਦਾ ਜੀਵਨ ਸਬਰ ਵਾਲਾ, ਸੰਤੋਖ ਵਾਲਾ ਬਣ ਜਾਂਦਾ ਹੈ। ਤੇ ਜਿਹੜੇ ਹਰ ਜਪ ਹਰੀ ਨੂੰ ਜਪਦੇ ਨੇ ਏਕੈ ਭਾਏ, ਇੱਕ ਅਕਾਲ ਪੁਰਖ ਦੇ ਨਾਲ ਜਿਨ੍ਹਾਂ ਦੀ ਸਾਂਝ ਬਣ ਜਾਂਦੀ, ਜਿਨ੍ਹਾਂ ਦਾ ਪਿਆਰ ਬਣ ਜਾਂਦਾ, ਗੁਰੂ ਸਾਹਿਬ ਜੀ ਕਹਿੰਦੇ ਸੱਚ ਮਿਲੇ ਫਿਰ ਉਹਨਾਂ ਨੂੰ ਹੀ ਸੱਚ ਦੀ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਹਜ਼ੂਰ ਕਹਿੰਦੇ ਭਾਈ ਰੇ ਸੰਤ ਜਨਾ ਕੀ ਰੇਣ। ਕਹਿੰਦੇ ਹੇ ਮੇਰੇ ਪਿਆਰੇ ਭਰਾ, ਤੂੰ ਉਹਨਾਂ ਮਹਾਨ ਪੁਰਸ਼ਾਂ ਦੀ, ਰੱਬ ਦੇ ਪਿਆਰਾਂ ਦੀ ਚਰਨ ਧੂੜੀ ਬਣ ਜਾ। ਜੇਕਰ ਇਹ ਚਾਹੁੰਦਾ ਨਾ ਕਿ ਮੇਰਾ ਮਨ ਵੀ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ, ਮੈਂ ਵੀ ਜੁੜ ਜਾਵਾਂ, ਮੇਰਾ ਮਨ ਵੀ ਰੰਗਿਆ ਜਾਵੇ, ਕਹਿੰਦੇ ਵੀ ਇਸ ਕਰਕੇ ਭਾਈ ਸੰਤ ਜਨਾਂ ਦੇ, ਰੱਬ ਦੇ ਪਿਆਰਿਆਂ ਦੀ ਚਰਨਾਂ ਦੀ ਧੂੜੀ ਬਣ ਜਾ। ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਧੇਣਾ। ਕਹਿੰਦੇ ਪਰ ਉਹਨਾਂ ਦੀ ਸਭਾ ਦੇ ਵਿੱਚ ਬੈਠ ਕੇ, ਉਹਨਾਂ ਮਹਾਂਪੁਰਸ਼ਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਬਹਿ ਕੇ ਕਹਿੰਦੇ ਫਿਰ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਸਤਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ ਨਾ, ਤੇ ਮਾਨੋ ਸਤਿਗੁਰੂ ਜੀ ਕਹਿੰਦੇ ਹਨ ਕਿ ਗੁਰੂ ਕਾਮਧੇਨ ਗਊ, ਜਿਹੜੀ ਲੋਕ ਮੰਨਦੇ ਹਨ ਕਿ ਕਾਮਧੇਨ ਗਊ ਸਾਰੀਆਂ ਕਾਮਨਾਵਾਂ ਪੂਰੀਆਂ, ਇੱਛਾਵਾਂ ਜਿਹੜੀਆਂ ਉਹ ਸਭ ਕੁਝ ਪੂਰਾ ਕਰਨ ਵਾਲੀ ਹੈ। ਗੁਰੂ ਸਾਹਿਬ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਉਚਾਰਨ ਕੀਤਾ ਹੈ ਕਿ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮ ਧੇਨਾ। ਹੁਣ ਮਹਾਰਾਜ ਕਹਿੰਦੇ ਹਨ ਕਿ ਭਾਈ ਗੁਰੂ ਅਕਾਲ ਪੁਰਖ ਐਸਾ ਹੈ ਕਿ ਜਿਹਦੇ ਵਸ ਦੇ ਵਿੱਚ ਕਾਮ ਧੇਨ ਗਊਆਂ ਵੀ ਉਹਦੇ ਵਸ ਦੇ ਵਿੱਚ ਹਨ। ਕਹਿੰਦੇ ਪਰ ਉਹ ਸਤਿਗੁਰੂ ਜੀ ਦੀ ਪ੍ਰਾਪਤੀ ਹੁੰਦੀ, ਉਹ ਮਾਲਕ ਮਿਲ ਜਾਂਦਾ ਹੈ ਜਿਹਦੇ ਕੋਲੋਂ ਨਾਮ ਪਦਾਰਥ ਮਿਲਦਾ ਤੇ ਉਹ ਨਾਮ ਫਿਰ ਵਿਕਾਰਾਂ ਤੋਂ ਮਨੁੱਖ ਨੂੰ ਬਚਾ ਲੈਂਦਾ, ਮੰਦੇ ਕਰਮਾਂ ਤੋਂ ਬਚਾ ਲੈਂਦਾ ਹੈ। ਰਹਾਉ। ਊਚੋ ਥਾਨ ਸੁਹਾਵਣਾ ਊਪਰ ਮਹਿਲ ਮੁਰਾਰ। ਮੁਰਾਰ ਤੋਂ ਭਾਵ ਇਹ ਪ੍ਰਮਾਤਮਾ ਦੇ ਨਾਮ ਨੇ ਜਿਹੜੇ ਪਿਆਰੇ ਭਗਤਾਂ ਨੇ, ਸੰਤਾਂ ਮਹਾਂਪੁਰਸ਼ਾਂ ਨੇ ਰੱਬ ਦੇ ਪਿਆਰ ਵਿੱਚ ਆ ਕੇ ਉਹਦੇ ਗੁਣਾਂ ਨੂੰ ਵੇਖ ਕੇ, ਉਹਦੇ ਕਰਮਾਂ ਨੂੰ ਵੇਖ ਕਰਕੇ ਨਾਮ ਰੱਖੇ ਨੇ ਮੁਰਾਰ। ਕਹਿੰਦੇ ਪਰਮਾਤਮਾ ਦਾ ਮਹਿਲ ਜਿਹੜਾ ਉਹਦੇ ਰਹਿਣ ਦਾ ਉਹਦੇ ਉਹਦਾ ਨਿਵਾਸ ਅਸਥਾਨ ਹੈ, ਉਹ ਭਾਈ ਸਭ ਤੋਂ ਸੋਹਣਾ ਹੈ। ਉਦੋਂ ਸੋਹਣੀ ਦੁਨੀਆ ਦੀ ਹੋਰ ਕੋਈ ਜਗ੍ਹਾ ਨਹੀਂ। ਤੇ ਉਹਦਾ ਮਹਿਲ ਵੀ ਕਹਿੰਦੇ ਸਭ ਤੋਂ ਉੱਚਾ, ਉਹਦੇ ਮਹਿਲ ਜਿੰਨਾ ਕਿਸੇ ਦਾ ਉੱਚਾ ਮਹਿਲ ਵੀ ਨਹੀਂ ਹੈ। ਸੱਚ ਕਰਨੀ ਦੇ ਪਾਈਐ ਦਰ ਘਰ ਮਹਿਲ ਅਪਾਰ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਫਿਰ ਉਹਦਾ ਘਰ ਮਹਿਲ ਜਿਹੜਾ ਉਹ ਮਿਲਦਾ ਕਿਵੇਂ ਹੈ, ਉਹ ਕਿਹੜਾ ਨਕਸ਼ਾ ਹੈ ਜਿਹੜੇ ਨਕਸ਼ੇ ਦੀ ਸਹਾਇਤਾ ਦੇ ਨਾਲ ਸਤਿਗੁਰੂ ਜੀ ਕਹਿੰਦੇ ਮਾਲਕ ਦੇ ਮਹਿਲ ਦਾ, ਉਹਦੇ ਘਰ ਦਾ ਪਤਾ ਲੱਗ ਜਾਵੇ। ਤਾਂ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਭਾਈ ਉਹ ਮਾਰਗ ਹੈ ਸੱਚ ਕਰਨੀ ਦੇ ਪਾਈਐ। ਕਰਨੀ ਤੋਂ ਭਾਵ ਹੁੰਦਾ ਹੈ ਕਿ ਚੰਗੇ ਅਮਲ ਕਰਕੇ ਆਪਣਾ ਆਚਰਣ ਉੱਚਾ ਤੇ ਸੁੱਚਾ ਬਣਾਉਣਾ। ਗੁਰੂ ਸਾਹਿਬ ਜੀ ਕਹਿੰਦੇ ਜਦੋਂ ਫਿਰ ਮਨੁੱਖ ਆਪਣਾ ਆਚਰਣ, ਆਪਣਾ ਕਰੈਕਟਰ, ਆਪਣਾ ਕਿਰਦਾਰ ਉੱਚਾ ਤੇ ਸੁੱਚਾ ਬਣਾ ਲੈਂਦਾ ਤੇ ਚੰਗੇ ਅਮਲ ਕਰਦਾ, ਰੱਬੀ ਪ੍ਰੀਤ ਵਾਹਿਗੁਰੂ ਮਾਲਕ ਦੇ ਨਾਲ ਪਿਆਰ ਬਣਾਉਂਦਾ, ਕਹਿੰਦੇ ਫਿਰ ਇਹ ਜਿਹੜਾ ਰੱਬ ਦੇ ਨਾਲ, ਪਰਮੇਸ਼ਰ ਦੇ ਨਾਲ ਬਣਾਇਆ ਹੋਇਆ ਪਿਆਰ, ਬਣਾਇਆ ਹੋਇਆ ਆਪਣਾ ਚੰਗਾ ਕਿਰਦਾਰ, ਜਪਿਆ ਹੋਇਆ ਨਾਮ, ਕਹਿੰਦੇ ਇਹ ਨਕਸ਼ਾ ਹੈ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਉਸ ਸਭ ਤੋਂ ਸੋਹਣੇ ਘਰ ਦਾ, ਉਸ ਸਭ ਤੋਂ ਉੱਚੇ ਮਹਿਲ ਦਾ। ਗੁਰਮੁਖ ਮਨ ਸਮਝਾਈਐ, ਆਤਮ ਰਾਮ ਵਿਚਾਰ। ਪਾਤਸ਼ਾਹ ਜੀ ਕਹਿੰਦੇ ਪਰ ਇਹ ਸੌਖੀ ਖੇਡ ਨਹੀਂ, ਰੱਬ ਦੇ ਨਾਲ, ਸੱਚ ਦੇ ਨਾਲ ਪਿਆਰ ਬਣਾ ਲੈਣਾ, ਕਿਉਂਕਿ ਦੁਨੀਆ ਨੂੰ ਝੂਠ ਚੰਗਾ ਲੱਗਦਾ, ਕੂੜ ਚੰਗਾ ਲੱਗਦਾ। ਕੂੜ ਨੂੰ ਝੂਠੀ ਦੁਨੀਆ ਦੇ ਲੋਕ ਬੜਾ ਆਦਰ ਮਾਣ ਦਿੰਦੇ ਨੇ, ਵਿਖਾਵੇ ਦੀ ਦੁਨੀਆ ਬੜੀ ਹੈ ਤੇ ਸੱਚ ਦੇ ਨਾਲ ਜੁੜੇ ਹੋਏ ਬਹੁਤ ਘੱਟ ਹਨ। ਪਾਤਸ਼ਾਹ ਜੀ ਕਹਿੰਦੇ ਉੱਚਾ ਆਚਰਣ ਬਣਾਉਣਾ, ਕਿਰਦਾਰ ਬਣਾਉਣਾ, ਹਰੇਕ ਪੱਖ ਤੋਂ ਪੰਜੇ ਵਿਕਾਰਾਂ ਨੂੰ ਜਿੱਤ ਲੈਣਾ ਕਹਿੰਦੇ ਸੌਖੀ ਖੇਡ ਨਹੀਂ, ਕਿਉਂਕਿ ਮਨ ਜਿਹੜਾ ਉਹ ਮਨੁੱਖ ਨੂੰ ਹਮੇਸ਼ਾ ਵਿਕਾਰਾਂ ਦੇ ਵੱਲ ਲੈ ਕੇ ਜਾਂਦਾ, ਵਿਕਾਰਾਂ ਦੇ ਵੱਲ ਪ੍ਰੇਰਦਾ ਹੈ। ਸਤਿਗੁਰੂ ਜੀ ਕਹਿੰਦੇ ਮਨ ਨੂੰ ਖਿੱਚ ਕੇ ਨਾ ਫਿਰ ਕਾਬੂ ਕਰਕੇ ਗੁਰੂ ਦੇ ਸਿੱਧੇ ਰਸਤੇ ਤੇ ਤੋਰਨਾ ਪੈਂਦਾ। ਉਹ ਮਨ ਸਮਝਾਇਆ ਕਿਵੇਂ ਜਾਂਦਾ? ਕਹਿੰਦੇ ਗੁਰਮੁਖ ਮਨ ਸਮਝਾਈਏ ਆਤਮ ਰਾਮ ਵਿਚਾਰ। ਫਿਰ ਕਹਿੰਦੇ ਮਾਲਕ ਦੇ ਉਹਨਾਂ ਗੁਣਾਂ ਦੀ ਵਿਚਾਰ ਕਰਕੇ ਵਿਚਾਰ ਕਰਕੇ ਮਨ ਸਮਝਾਇਆ ਜਾਂਦਾ ਕਿ ਇਹ ਕਿ ਇਹ ਮਨ ਤੈਨੂੰ ਸਤਿਗੁਰੂ ਜੀ ਦੀ ਬਾਣੀ ਆਹ ਕੰਮ ਕਰਨ ਵਾਸਤੇ ਕਹਿੰਦੀ ਹੈ। ਤ੍ਰਿਵਿਧ ਕਰਮ ਕਮਾਈਐ, ਆਸ ਅੰਦੇਸਾ ਹੋਏ। ਕਹਿੰਦੇ ਦੁਨੀਆ ਦੇ ਲੋਕ ਆਮ ਤੌਰ ਤੇ ਕੀ ਕਰਦੇ ਨੇ ਕਿ ਤ੍ਰਿਵਿਧ, ਭਾਵ ਕਿ ਤਿੰਨ ਕਿਸਮਾਂ ਕਿਸਮਾਂ ਦੇ ਮਾਇਆ ਦੇ ਤਿੰਨਾਂ ਗੁਣਾਂ ਦੇ ਮੁਤਾਬਕ ਜਿਹੜਾ ਹੈ ਜੀਵ ਉਹ ਕਰਮ ਕਰਦਾ ਹੈ। ਤੇ ਜਿਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਮਾਇਆ ਤੋਂ ਜਿਹੜਾ ਹੈ ਉਹ ਮੁਕਤ ਨਹੀਂ ਹੁੰਦਾ। ਦਿਨ ਰਾਤ ਆਸਾ ਤ੍ਰਿਸ਼ਨਾਵਾਂ ਸੰਸੇ ਆਦਿਕ ਬਣੇ ਰਹਿੰਦੇ ਹਨ। ਕਿਉ ਗੁਰ ਬਿਨ ਤ੍ਰਿਕੁਟੀ ਛੁੱਟੀ ਛੁੱਟ ਸੀ, ਸਹਿਜ ਮਿਲਿਆ ਸੁਖ ਹੋਏ। ਕਹਿੰਦੇ ਐ ਮਨੁੱਖ, ਗੁਰੂ ਦੇ ਗਿਆਨ ਤੋਂ ਬਿਨਾਂ, ਗੁਰੂ ਤੋਂ ਬਿਨਾਂ ਜਿਹੜਾ ਤੇਰਾ ਮਨ ਖਿਝਿਆ ਖਿਝਿਆ ਰਹਿੰਦਾ ਨਾ, ਕਹਿੰਦੇ ਫਿਰ ਇਹ ਮਨ ਜਿਹੜਾ ਤੇਰਾ ਹੈ ਇਹ ਗੁਰੂ ਤੋਂ ਬਗੈਰ ਮਾਇਆ ਤੋਂ ਮੁਕਤ ਨਹੀਂ ਹੋ ਸਕਦਾ। ਗੁਰੂ ਦੀ ਸ਼ਰਨ ਪਿਆਂ ਤੋਂ ਬਿਨਾਂ ਮਨ ਬੰਧਨਾਂ ਤੋਂ ਆਜ਼ਾਦ ਨਹੀਂ ਹੋ ਸਕਦਾ, ਮਨ ਦੇ ਵਿੱਚ ਅਡੋਲਤਾ ਨਹੀਂ ਆ ਸਕਦੀ। ਨਿਜ ਘਰ ਮਹਿਲ ਪਛਾਣੀਐ, ਨਦਰ ਕਰੇ ਮਲ ਧੋਏ। ਕਹਿੰਦੇ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਕਿਰਪਾ ਕਰਦੇ ਹਨ। ਜਦੋਂ ਮਨੁੱਖ ਫਿਰ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਫਿਰ ਆਪਣੇ ਮਨ ਦੀ ਮੈਲ ਨੂੰ ਸਾਫ਼ ਕਰਦਾ ਹੈ। ਜਦੋਂ ਮਨ ਦੀ ਮੈਲ ਸਾਫ਼ ਹੋ ਜਾਂਦੀ, ਮਨ ਭਟਕਣੋਂ ਹਟ ਜਾਂਦਾ ਹੈ। ਹੁਣ ਮਨ ਸਾਫ਼ ਹੋ ਗਿਆ, ਇਹਦੀ ਨਿਸ਼ਾਨੀ ਕੀ? ਗੁਰੂ ਸਾਹਿਬ ਜੀ ਕਹਿੰਦੇ ਮਨ ਟਿਕਣਾ ਸ਼ੁਰੂ ਹੋ ਜਾਵੇਗਾ, ਮਨ ਭਟਕਣੋਂ ਹਟ ਜਾਵੇਗਾ ਤੇ ਅਡੋਲਤਾ ਦੇ ਵਿੱਚ ਟਿਕ ਕੇ ਆਪਣੇ ਅੰਦਰੋਂ ਹੀ ਅਕਾਲ ਪੁਰਖ ਵਾਹਿਗੁਰੂ ਮਾਲਕ ਨੂੰ ਲੱਭ ਲਵੇਗਾ। ਬਿਨ ਗੁਰ ਮੈਲ ਨ ਉਤਰੈ, ਬਿਨ ਹਰ ਕਿਉ ਘਰ ਵਾਸ। ਪਾਤਸ਼ਾਹ ਜੀ ਫਿਰ ਕਹਿੰਦੇ ਭਾਈ ਗੁਰੂ ਤੋਂ ਬਿਨਾਂ ਜਿਹੜੀ ਮੈਲ ਵੀ ਨਹੀਂ ਉਤਰਦੀ ਤੇ ਮਾਲਕ ਦੇ ਨਾਮ ਵਿੱਚ ਜੁੜਨ ਤੋਂ ਬਿਨਾਂ ਮਨ ਜਿਹੜਾ ਇਹ ਅਡੋਲ ਵੀ ਨਹੀਂ ਹੁੰਦਾ, ਮਨ ਟਿਕਦਾ ਵੀ ਨਹੀਂ। ਮਨ ਨੂੰ ਟਿਕਾਉਣ ਵਾਸਤੇ ਜ਼ਰੂਰੀ ਹੈ ਸਿਮਰਨ, ਬੰਦਗੀ, ਸੇਵਾ। ਏਕੋ ਸ਼ਬਦ ਵਿਚਾਰੀਐ, ਅਵਰ ਤਿਆਗੈ ਆਸ। ਫਿਰ ਕਹਿੰਦੇ ਕਿ ਇੱਕ ਰਾਜਕ ਵਾਹਿਗੁਰੂ ਮਾਲਕ ਪਰਮੇਸ਼ਰ ਜਿਹੜਾ ਨਾ ਭਾਈ ਉਸੇ ਦੀ ਸਿਫਤ ਸਲਾਹ ਕਰਿਆ ਕਰ ਤੇ ਹੋਰ ਦੁਨੀਆ ਦੀਆਂ ਸਾਰੀਆਂ ਆਸਾਂ ਤ੍ਰਿਸ਼ਨਾਵਾਂ ਨੂੰ ਛੱਡ ਦੇ।
ਸਾਰੀਆਂ ਆਸਾਂ ਤ੍ਰਿਸ਼ਨਾਵਾਂ ਦਾ ਤਿਆਗ ਕਰ ਕੇਵਲ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਬੰਦਗੀ ਕਰਨੀ, ਇਹੀ ਕਹਿੰਦੇ ਸਭ ਤੋਂ ਉੱਤਮ ਤੇ ਭਲਾ ਕਰਮ ਹੈ। ਅਖੀਰ ਦੇ ਵਿੱਚ ਹਜ਼ੂਰ ਕਹਿੰਦੇ, ਨਾਨਕ ਦੇਖ ਦਿਖਾਈਐ ਹਉ ਸਦ ਬਲਿਹਾਰ ਜਾਸ। ਫਿਰ ਕਹਿੰਦੇ, ਹੇ ਨਾਨਕ, ਜਿਹੜਾ ਗੁਰੂ ਆਪ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਦਰਸ਼ਨ ਕਰਕੇ ਤੇ ਮੈਨੂੰ ਵੀ ਦਰਸ਼ਨ ਕਰਵਾ ਦੇਵੇ, ਮੈਂ ਉਸ ਸਤਿਗੁਰੂ ਤੋਂ, ਉਸ ਰੱਬ ਦੇ ਪਿਆਰੇ ਤੋਂ ਬਲਿਹਾਰ ਜਾਨਾ, ਉਹ ਤੋਂ ਮੈਂ ਕੁਰਬਾਨ ਜਾਨਾ, ਵਾਰੇ ਵਾਰੇ ਜਾਵਾਂ, ਜੋ ਆਪ ਜੁੜਿਆ ਹੋਇਆ ਤੇ ਮੈਨੂੰ ਵੀ ਨਿਮਾਣੇ ਨਿਤਾਣੇ ਨੂੰ ਜੋੜ ਦੇਗਾ। ਗੁਰੂ ਸਾਹਿਬ।